ਕਹਿੰਦੇ ਜਿਹੜਾ ਸਰੀਰ ਹੈ ਨਾ, ਇਹ ਵੀ ਹਰਮੰਦਰ ਹੈ, ਇਹ ਵੀ ਪਰਮਾਤਮਾ ਦਾ ਘਰ ਹੈ, ਜਿੱਥੇ ਪਰਮਾਤਮਾ ਤੇਰੇ ਅੰਦਰ ਬੈਠਾ ਹੈ। ਕਹਿੰਦੇ ਤੇਰੇ ਤੇ ਅੰਦਰ ਹੀ ਬੈਠਾ ਹੈ ਨਾ, ਤੂੰ ਬਾਹਰਲੇ ਤੀਰਥਾਂ ਤੇ ਸਿਜਦਾ ਕਰਨ ਵਾਸਤੇ ਜਾ ਰਿਹਾ ਹੈ। ਭਗਤੀ ਕੀ ਹੈ? ਆਪਣੇ ਅੰਦਰ ਵਾਲੇ ਪਰਮਾਤਮਾ ਦੇ ਲਾਗੇ ਹੋਣਾ ਹੈ। ਲਾਗੇ ਕਦੋਂ ਹੋਵਾਂਗੇ? ਅਸੀਂ ਤੇ ਲੀਡਰਾਂ ਦੇ ਲਾਗੇ ਆਂ ਜੀ, ਮੈਨੂੰ ਮਾਫ ਕਰਿਓ। ਅਸੀਂ ਤੇ ਸੰਸਾਰ ਦੇ ਚੌਧਰੀਆਂ ਦੇ ਲਾਗੇ ਆਂ, ਅਸੀਂ ਤੇ ਮਾਇਆ ਧਾਰੀਆਂ ਦੇ ਲਾਗੇ ਆਂ, ਅਸੀਂ ਤੇ ਉਹਨਾਂ ਦੇ ਲਾਗੇ ਆਂ ਜਿਨ੍ਹਾਂ ਨਾਲ ਸਾਡਾ ਮੋਹ ਆ। ਮੋਹ ਆ ਧੀਆਂ ਪੁੱਤਰਾਂ ਦੇ ਨਾਲ, ਮੋਹ ਆ ਸਾਨੂੰ ਪਰਿਵਾਰਾਂ ਦੇ ਨਾਲ, ਮੋਹ ਆ ਸਾਨੂੰ ਰਿਸ਼ਤੇਦਾਰਾਂ ਦੇ ਨਾਲ। ਘਰ ਦੇ ਵਿੱਚ ਅਖੰਡ ਪਾਠ ਹੁੰਦਾ ਹੈ, ਘਰ ਦੇ ਵਿੱਚ ਸਹਿਜ ਪਾਠ ਆਰੰਭ ਹੁੰਦਾ, ਮੈਨੂੰ ਮਾਫ ਕਰਿਓ, ਜਿਨ੍ਹਾਂ ਨਾਲ ਮੋਹ ਹੁੰਦਾ ਨਾ, ਤੇ ਬੰਦਾ ਤੇ ਉਹਨਾਂ ਰਿਸ਼ਤੇਦਾਰਾਂ ਦੇ ਮਗਰ ਹੀ ਤੁਰਿਆ ਫਿਰਦਾ, ਉਹ ਪਤਾ ਹੀ ਨਹੀਂ ਅਖੰਡ ਪਾਠ ਕਿੱਥੇ ਹੋ ਰਿਹਾ ਹੈ। ਪਤਾ ਹੁੰਦਾ ਕਿਤੇ? ਨਾ ਕਦੀ ਗ੍ਰੰਥੀ ਸਿੰਘ ਨੂੰ ਪੁੱਛਿਆ, ਬਾਬਾ ਜੀ ਕਿੰਨੀ ਬਾਣੀ ਪੜ੍ਹੀ ਗਈ, ਕਿਹੜਾ ਸ਼ਬਦ ਤੁਸੀਂ ਪੜ੍ਹਿਆ ਹੈ, ਪੁੱਛਿਆ ਕਦੀ? ਅਸਲ ਦੇ ਵਿੱਚ ਗੁਰੂ ਸਾਹਿਬ ਤੇਰੇ ਘਰੇ ਗਏ, ਰੱਬ ਤੇਰੇ ਘਰੇ ਗਿਆ, ਪੋਥੀ ਪਰਮੇਸ਼ਰ ਕਾ ਥਾਨ। ਪਰ ਤੂੰ ਉਸ ਰੱਬ ਦੀ ਪਰਵਾਹ ਹੀ ਨਹੀਂ ਕੀਤੀ, ਜਿਨ੍ਹਾਂ ਦੇ ਨਾਲ ਤੇਰਾ ਮੋਹ ਸੀ ਤੇ ਉਹਨਾਂ ਦੇ ਨਾਲ ਹੀ ਤੁਰਿਆ ਫਿਰਦਾ ਰਿਹਾ, ਉਹਨਾਂ ਦੀ ਸੰਗਤ ਦੇ ਵਿੱਚ ਹੀ ਬੈਠਾ ਰਿਹਾ। ਤੂੰ ਗੁਰੂ ਦੀ ਤੇ ਸੰਗਤ ਹੀ ਨਹੀਂ ਕੀਤੀ, ਗੁਰੂ ਦੇ ਲਾਗੇ ਨਹੀਂ ਬੈਠਾ।